ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਠਾਕ ਸਾਰੇ? ਜਿੰਨੇ ਵੀ ਆਪਣੇ YouTube channel ਨਾਲ ਜੁੜੇ ਨੇ ਭਰਾ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਭਰਾ ਨਵੇਂ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹਾਂਜੀ ਬਾਈ ਜੀ, ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਆ, ਬਹੁਤ ਭਰਾਵਾਂ ਜਦੋਂ ਬੱਕਰੀ ਸੂੰਦੀ ਆ, ਬੱਕਰੀ ਸੂਣ ਵੇਲੇ ਵੀ ਵੱਡੀ ਗਲਤੀ ਕਰਦੇ ਨੇ। ਤੇ ਗਲਤੀ ਕੀ ਆ? ਸਭ ਤੋਂ ਪਹਿਲਾਂ ਤਾਂ ਬੱਕਰੀ ਦਾ ਜਦੋਂ ਸੂਣ ਵੇਲੇ ਧਿਆਨ ਦੇਣ ਯੋਗ ਜਿਹੜੀ ਗੱਲ ਆ ਕਿ ਬੱਕਰੀ ਨੂੰ ਨਾ ਯਾਨੀ ਕਿ ਅਲੱਗ ਰੱਖੋ, ਵੀ ਜਿਹੜੀ ਬੱਕਰੀ ਸੂਣ ਵਾਲੀ ਆ ਵੀ ਉਸ ਟਾਈਮ ਉਹਨੂੰ ਅਲੱਗ ਕਰ ਦਿਓ ਵੀ ਦੂਜੇ ਜਾਨਵਰਾਂ ਤੋਂ, ਵੀ ਸੂਣ ਤੋਂ ਦੋ ਚਾਰ ਦਿਨ ਯਾਨੀ ਕਿ। ਤੇ ਗੱਲ ਇਹ ਆ ਵੀ ਉਹਦੇ ਲੱਛਣ ਇਹ ਆ ਵੀ ਇੱਕ ਤਾਂ ਬੱਕਰੀ ਪੁੜੇ ਤੋੜ ਲੈਂਦੀ ਆ, ਬੱਕਰੀ ਪਤਾ ਲੱਗ ਜਾਂਦਾ ਵੀ ਹੁਣ ਅੱਜ ਸੂਗੀ ਇਹ, ਪੁੜੇ ਤੋੜਨ ਲੱਗ ਜਾਂਦੀ ਆ, ਬਾਕੀ ਦੁੱਧ ਲਾਹ ਲੈਂਦੀ ਆ। ਤੇ ਜਦੋਂ ਸੂਣ ਵੇਲੇ ਸਭ ਤੋਂ ਪਹਿਲਾਂ ਜਦੋਂ ਸੂੰਦੀ ਆ, ਬੱਚੇ ਨੂੰ ਚੰਗੀ ਤਰ੍ਹਾਂ ਜਦੋਂ ਬੱਚਾ ਬਾਹਰ ਆ ਗਿਆ ਉਹਦੀ ਸਾਫ਼ ਸਫਾਈ ਕਰੋ, ਹੈ ਨਾ, ਤੇ ਉਹਦੇ ਮੂੰਹ ਦੇ ਵਿੱਚੋਂ, ਕੰਨਾਂ ਦੇ ਵਿੱਚੋਂ ਸਾਰੇ ਕਿਤੇ ਨਾ ਚੰਗੀ ਤਰ੍ਹਾਂ ਸਫਾਈ ਕਰ ਦਿਓ। ਤੇ ਜਿੰਨਾ ਜਲਦੀ ਹੋ ਸਕੇ ਵੀ ਅੱਧੇ ਪੌਣੇ ਘੰਟੇ ਦੇ ਅੰਦਰ, ਅੱਧੇ ਘੰਟੇ ਦੇ ਅੰਦਰ ਅੰਦਰ ਨਾ ਬੱਚੇ ਇੱਕ ਦਿੱਤਾ, ਦੋ ਦਿੱਤੇ ਆ, ਤਿੰਨ ਦਿੱਤੇ ਆ, ਜਿੰਨੇ ਵੀ ਦਿੱਤੇ ਆ ਨਾ, ਬੱਚਿਆਂ ਨੂੰ ਦੁੱਧ ਜ਼ਰੂਰ ਪਿਆਇਆ ਕਰੋ। ਜਿੰਨੀ ਜਲਦੀ ਬੱਚਾ ਦੁੱਧ ਪੀਊਗਾ ਉਨੀ ਜਲਦੀ ਹੀ ਜੇਰ ਪਊਗੀ। ਤੇ ਇੱਕ ਗੱਲ ਇਹ ਆ ਵੀ ਜਿਹੜਾ ਪਹਿਲਾ ਦੁੱਧ ਹੁੰਦਾ ਬੱਕਰੀ ਦਾ ਨਾ, ਬੱਚੇ ਦਾ ਲਈ ਬਹੁਤ ਜ਼ਰੂਰੀ ਆ। ਜਿਹੜਾ ਪਹਿਲਾ ਦੁੱਧ ਹੁੰਦਾ, ਜਿਹਨੂੰ ਆਪਾਂ ਬੌਲੀ ਕਹਿ ਦਿੰਦੇ ਆ, ਉਹਦੇ ਵਿੱਚ ਕੁਦਰਤੀ ਤੌਰ ਤੇ ਜਿਹੜਾ ਆਮ ਦੁੱਧ ਹੁੰਦਾ ਉਹਦੇ ਨਾਲੋਂ ਜ਼ਿਆਦਾ ਤਾਕਤ ਹੁੰਦੀ ਆ, ਵੀ ਜਿਹੜੀ ਕਿ ਬੱਚੇ ਨੂੰ ਅੱਗੇ ਜਾ ਕੇ ਬਿਮਾਰੀਆਂ ਨਾਲ ਲੜਨ ਲਈ ਯਾਨੀ ਕਿ ਤਕੜਾ ਕਰਦੀ ਆ। ਤੇ ਬੱਚੇ ਦੀ ਗਰੋਥ ਦੇ ਵਿੱਚ, ਬੱਚੇ ਦੀ ਹਰ ਇੱਕ ਪੱਖ ਤੋਂ ਹੈ ਨਾ ਸਹਾਇਤਾ ਕਰਦਾ ਜਿਹੜਾ ਪਹਿਲਾ ਦੁੱਧ ਹੁੰਦਾ। ਤੇ ਕਈ ਬੰਦੇ ਕੀ ਕਰਦੇ ਨੇ, ਉਹ ਦੁੱਧ ਨੂੰ ਥੱਲੇ ਡਰੇਨ ਕਹਿ ਲਓ ਜਾਂ ਡੋਲ, ਉਹ ਚੋ ਕੇ ਡੋਲ ਦਿੰਦੇ ਆ। ਇੱਦਾਂ ਦੀ ਗਲਤੀ ਨਾ ਕਰਿਆ ਕਰੋ ਤੇ ਬੱਚੇ ਲਈ ਪਹਿਲਾ ਦੁੱਧ ਬਹੁਤ ਜ਼ਰੂਰੀ ਆ। ਤੇ ਇੱਕ ਗੱਲ ਇਹ ਆ, ਬੱਚੇ ਦਾ ਚੰਗੀ ਤਰ੍ਹਾਂ ਸਾਫ਼ ਕਰਕੇ ਨਾੜੂਏ ਨੂੰ ਦੋ ਉਂਗਲ ਛੱਡ ਕੇ ਥੱਲਿਓ ਬੰਨ੍ਹ ਦਿਆ ਕਰੋ ਤੇ ਉੱਥੇ ਬੀਟਾਡੈਨ ਵਗੈਰਾ ਲਾ ਦਿਓ। ਵੀ ਮੰਨ ਲਾ ਵੀ ਕਈ ਵਾਰ ਬੱਚਿਆਂ ਨੂੰ, ਛੋਟਿਆਂ ਨੂੰ ਹੈ ਨਾ ਇਨਫੈਕਸ਼ਨ ਹੋ ਜਾਂਦੀ ਆ, ਅਤੇ ਬੱਚੇ ਨੂੰ ਦੁੱਧ ਪਿਲਾਉਣ ਤੋਂ ਪਹਿਲਾਂ ਨਾ ਬੱਕਰੀ ਦਾ ਜਿਹੜਾ ਚੱਡਾ ਹੁੰਦਾ ਉਹਨੂੰ ਸਾਫ਼ ਕਰ ਦਿਓ ਲਾਲ ਦਵਾਈ ਨਾਲ, ਜਾਂ ਤੁਹਾਡੇ ਕੋਲ ਬੀਟਾਡਾਈਨ ਹੈਗੀ ਆ, ਯਾਨੀ ਮਿੱਟੀ ਘੱਟਾ ਨਾ ਹੋਵੇ, ਅਤੇ ਜਿੰਨੀ ਹੋ ਸਕੇ ਸਫਾਈ ਤਾਂ ਵਧੀਆ ਹੀ ਵਧੀਆ। ਅਤੇ ਬੱਚੇ ਨੂੰ ਨਾ ਦੁੱਧ ਪਿਲਾਓ ਅਤੇ ਬੱਚਾ ਤੁਹਾਡਾ ਤੰਦਰੁਸਤ ਹੋਊਗਾ, ਬਿਮਾਰੀਆਂ ਨਾਲ ਲੜਨ ਯੋਗ। ਅਤੇ ਪਰ ਦੁੱਧ ਉਸ ਤੋਂ ਬਾਅਦ ਉਨਾ ਕੁ ਪਿਆਓ ਵੀ ਜਿੰਨਾ ਕੁ ਬੱਚੇ ਦਾ ਵਜਨ ਤੁਹਾਨੂੰ ਲੱਗਦਾ, ਵੀ ਜ਼ਿਆਦਾ ਨਾ ਪਿਆਓ। ਉਹਦੇ ਨਾਲ ਆਇਆ ਵੀ ਜ਼ਿਆਦਾ ਦੁੱਧ ਪਿਆਉਂਗੇ ਤਾਂ ਉਹਨੂੰ ਮੋਕ ਲੱਗ ਜੂਗੀ। ਜੇ ਮੰਨ ਲਓ ਬੱਚੇ ਨੂੰ ਦੋ ਤਿੰਨ ਦਿਨ ਮੋਕ ਲੱਗ ਗਈ ਤਾਂ ਬੱਚਾ ਉਨਾ ਹੀ ਪਿੱਛੇ ਪੈ ਜੂਗਾ। ਵੀ ਤੁਹਾਨੂੰ ਦੇਖ ਲਿਆ ਵੀ ਤੁਸੀਂ ਬੱਕਰੀ ਦੇ ਥੱਲੇ ਦੁੱਧ ਜ਼ਿਆਦਾ, ਤਾਂ ਉਸ ਹਿਸਾਬ ਨਾਲ ਉਹਨੂੰ ਥੋੜ੍ਹਾ ਥੋੜ੍ਹਾ ਕਰਕੇ ਦੋ ਨਹੀਂ ਤਿੰਨ ਟਾਈਮ ਪਿਲਾ ਤਾ। ਅਤੇ ਇੰਨੀ ਕੁ ਬੇਨਤੀ ਸੀਗੀ ਵੀ ਜਾਣੀ ਕਿ ਆਹ ਗਲਤੀ ਨਾ ਕਰਿਆ ਕਰੋ ਅਤੇ ਬੱਚਿਆਂ ਨੂੰ ਨਾ ਜਿੰਨਾ ਜਲਦੀ ਸੂਣ ਵੇਲੇ ਨਾ ਦੁੱਧ ਜ਼ਰੂਰ ਪਿਆਇਆ ਕਰੋ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਓ।